ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਸਬਜ਼ੀ ਵਗੈਰਾ ਕੋਈ ਜਿਹੜੀ ਆ ਉਹ ਨਹੀਂ ਬਣਾ ਰਹੇ, ਬਸ ਆਪਾਂ ਤਿੰਨ ਗਾਜਰਾਂ ਲਈਆਂ ਨੇ। ਤੁਸੀਂ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਜੋ ਵੱਧ ਵੀ ਲੈ ਸਕਦੇ ਜੇ, ਜਿੰਨਾ ਤੁਸੀਂ ਜੂਸ ਬਣਾਉਣਾ ਹੈ। ਅਤੇ ਅਸੀਂ ਮਿਕਸੀ ਵਿੱਚ ਪਹਿਲਾਂ ਗਾਜਰਾਂ ਜਿਹੜੀਆਂ ਉਹ ਗ੍ਰੈਂਡ ਕਰ ਲਈਆਂ ਨੇ। ਮੇਰੀ ਵੀਡੀਓ ਥੋੜ੍ਹੀ ਸਕਿੱਪ ਹੋ ਗਈ ਸੀ। ਅਤੇ ਫਿਰ ਅਸੀਂ ਇਸ ਨੂੰ ਜਿਹੜੇ ਜਦੋਂ ਆਪਾਂ ਗਾਜਰਾਂ ਗ੍ਰਾਈਂਡ ਕਰਨੀਆਂ ਆ, ਉਹ ਆਪਾਂ ਦੂਸਰੇ ਮੋਡ 'ਤੇ ਹੀ ਕਰਨੀਆਂ ਆ। ਬਟ ਜਦੋਂ ਅਸੀਂ ਔਰੰਜ ਜਿਹੜੇ ਆ, ਇੱਕ ਮੈਂ ਪਾ ਲਈ ਵਿੱਚ ਖਜੂਰ, ਅਤੇ ਖਜੂਰ ਨੂੰ ਮੈਂ ਥੋੜ੍ਹਾ ਜਿਹਾ ਗਰਮ ਪਾਣੀ ਵਿੱਚ ਮੈਲਟ ਜਿਹਾ ਕਰ ਲਿਆ ਸੀ ਕਿ ਥੋੜ੍ਹੀ ਸੋਫਟ ਜਿਹੀ ਹੋ ਜਾਏ। ਉਹਦਾ ਸੋਫਟ ਸੀ, ਪਰ ਫਰਿੱਜ 'ਚ ਰੱਖਿਆ ਥੋੜ੍ਹੀ ਹਾਰਡ ਜਿਹੀ ਹੋ ਗਈ ਸੀ। ਅਤੇ ਫਿਰ ਜਦੋਂ ਆਪਾਂ ਔਰੰਜ ਗ੍ਰੈਂਡ ਕਰਨੇ ਆ, ਬਟ ਔਰੰਜ ਨੂੰ ਆਪਾਂ ਪਲਸ ਮੋਡ 'ਤੇ ਚਲਾਉਣਾ ਆ। ਜੇ ਤੁਸੀਂ ਕਹੋ ਕਿ ਮਤਲਬ ਕਿ ਇਸ ਨੂੰ ਲੈਫਟ ਹੈਂਡ ਸਾਈਡ 'ਤੇ ਗ੍ਰਾਈਂਡਰ ਨੂੰ ਜਿਹੜਾ ਚਲਾਉਣਾ ਆ, ਕਿਉਂਕਿ ਬੀਜ ਜਿਹੜੇ ਆ ਉਹ ਵਿੱਚ ਪੀਸ ਨਾ ਜਾਣ। ਜੇ ਬੀਜ ਪੀਸੇ ਗਏ ਤਾਂ ਫਿਰ ਜੂਸ ਜਿਹੜਾ ਉਹ ਕੌੜਾ ਬਣ ਜਾਏਗਾ। ਅਤੇ ਜੇ ਮਤਲਬ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ ਹਾਰਡਲੀ ਜਿਹੜੇ 2-3 ਮਿੰਟ ਵਿੱਚ ਤੁਹਾਡਾ ਜੂਸ ਜਿਹੜਾ ਉਹ ਬਣ ਕੇ ਤਿਆਰ ਹੋ ਜਾਂਦਾ। ਜ਼ਿਆਦਾ ਖਲਾਰਾ ਵੀ ਕਿਚਨ 'ਚ ਜਿਹੜਾ ਉਹ ਨਹੀਂ ਪੈਂਦਾ। ਜਿਹੜੀਆਂ ਭੈਣਾਂ ਨੂੰ ਜ਼ਿਆਦਾਤਰ ਜ਼ਿਆਦਾ ਇਹ ਟੈਨਸ਼ਨ ਹੁੰਦੀ ਹੈ ਕਿ ਜ਼ਿਆਦਾ ਖਲਾਰਾ ਪਏਗਾ। ਅਤੇ ਹਾਂਜੀ, ਇਹਦੇ ਵਿੱਚ ਪਾ ਲਿਆ ਸੀ ਮੈਂ ਇੱਕ ਅਮਰੂਦ। ਤੁਹਾਡੀ ਮਰਜ਼ੀ ਹੈ, ਤੁਸੀਂ ਅਮਰੂਦ ਪਾਉਣਾ ਆ, ਸੇਬ ਪਾਉਣਾ ਆ, ਉਹ ਤੁਸੀਂ ਐਜ you ਵਿਸ਼ ਜੋ ਮਰਜ਼ੀ ਪਾ ਸਕਦੇ ਜੇ। ਹਾਂਜੀ, ਬਟ ਜਦੋਂ ਆਪਾਂ ਅਮਰੂਦ ਪਾਉਣਾ ਤਾਂ ਅਮਰੂਦ ਨੂੰ ਵੀ ਆਪਾਂ ਪਲਸ ਮੋਡ 'ਤੇ ਹੀ ਚਲਾਉਣਾ ਹੈ, ਕਿਉਂਕਿ ਇਹਦੇ ਵਿੱਚ ਵੀ ਬੀਜ ਹੁੰਦੇ ਆ, ਉਹ ਵੀ ਜਿਹੜੇ ਗ੍ਰਾਈਂਡ ਨਾ ਹੋਣ। ਇਸ ਕਰਕੇ ਪਲਸ ਮੋਡ 'ਤੇ ਮੈਂ ਉਸ ਨੂੰ ਵੀ ਚਲਾਇਆ ਸੀ ਅਤੇ ਝਟਪਟ ਜਿਹੜਾ ਜੂਸ ਬਣ ਕੇ ਹੋ ਗਿਆ ਜੀ ਰੈਡੀ। ਅਤੇ ਤੁਸੀਂ ਵੀਡੀਓ ਨੂੰ ਚਲਦੇ ਚਲਦੇ ਕਰ ਦਿਓ ਜੀ ਲਾਈਕ। ਅਤੇ ਫਿਰ ਤੁਹਾਨੂੰ ਹੁਣ ਅੱਗੇ ਮਤਲਬ ਕਿ ਜੇ ਤਾਂ ਤੁਸੀਂ ਇਹਦੇ ਵਿੱਚ ਸੇਬ, ਅਮਰੂਦ ਵਗੈਰਾ ਜਾਂ ਬੀਜ ਜਿਹੜੇ ਆ ਤੁਸੀਂ ਕੱਢ ਲੈਂਦੇ ਜੇ ਔਰੰਜ ਦੇ, ਅਤੇ ਫਿਰ ਤੁਹਾਨੂੰ ਇਹਦੇ ਨੂੰ ਛਾਨਣ ਦੀ ਲੋੜ ਨਹੀਂ ਹੈਗੀ ਕਿਸੇ ਵੀ ਸਟ੍ਰੇਨਰ ਨਾਲ। ਬਟ ਜੇ ਤੁਸੀਂ ਔਰੰਜ ਦੇ ਵਿੱਚੋਂ ਅਤੇ ਅਮਰੂਦ ਦੇ ਵਿੱਚੋਂ ਜਿਹੜੇ ਆ ਬੀਜ ਅਲੱਗ ਨਹੀਂ ਕੀਤੇ, ਵੱਖਰੇ ਨਹੀਂ ਕੀਤੇ, ਫਿਰ ਤੁਸੀਂ ਇਸ ਨੂੰ ਛਾਣ ਲਓ। ਅਤੇ ਛਾਣਨ ਨਾਲ ਵੀ ਜੋ ਕੋਈ ਜ਼ਿਆਦਾ ਵਿੱਚੋਂ ਇਹਦੇ ਫਾਈਬਰ ਜਿਹੜਾ ਉਹ ਅਲੱਗ ਨਹੀਂ ਹੁੰਦਾ, ਕਿਉਂਕਿ ਜੂਸ ਬਣਾਉਂਦੇ ਅਕਸਰ ਜਿਹੜੇ ਆ ਮਾਰਕੀਟ ਵਿੱਚ ਉਹ ਫਾਈਬਰ ਜਾਂ ਜੂਸਰ 'ਚ ਵੀ ਆਪਾਂ ਜੂਸ ਬਣਾਉਂਦੇ ਹਾਂ ਤਾਂ ਬਹੁਤ ਸਾਰਾ ਫਾਈਬਰ ਜਿਹੜਾ ਉਹ ਬਾਹਰ ਨਿਕਲ ਜਾਂਦਾ, ਜਿਹੜੇ ਸਾਡੀ ਬਾਡੀ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਬਟ ਇਹਦੇ ਵਿੱਚ ਜਿਹੜਾ ਫਾਈਬਰ ਜਿਹੜਾ ਵਿੱਚੇ ਰਹਿੰਦਾ ਹੈ, ਜੂਸ ਇੱਕਦਮ ਬਹੁਤ ਹੀ ਸੰਘਣਾ ਬਣ ਕੇ ਜਿਹੜਾ ਤਿਆਰ ਹੋ ਜਾਂਦਾ ਹੈ। ਕੋਈ ਵੀ ਵੇਸਟਿੰਗ ਜਿਹੜੀ ਆ ਉਹ ਨਹੀਂ ਬਾਹਰ ਜਾਂਦੀ ਅਤੇ ਇਹ ਇੱਕਦਮ ਹੈਲਦੀ ਜੂਸ ਬਣ ਕੇ ਤਿਆਰ ਹੋ ਜਾਂਦਾ ਆ। ਹਫ਼ਤੇ 'ਚ ਇੱਕ ਦੋ ਦਿਨ 'ਤੇ ਜਿਹੜਾ ਤੁਹਾਨੂੰ ਆਪਣੇ ਵਾਸਤੇ ਜਿਹੜਾ ਟਾਈਮ ਕੱਢ ਕੇ ਘਰ ਵਿੱਚ ਜੂਸ ਬਣਾ ਕੇ ਇਸ ਤਰੀਕੇ ਨਾਲ ਅਤੇ ਪੀ ਲੈਣਾ ਚਾਹੀਦਾ। ਔਰ ਜ਼ਿਆਦਾ ਜਿਹੜੇ ਇਹਦੇ ਵਿੱਚ ਕੋਈ ਐਫਰਟ ਨਹੀਂ, ਮਤਲਬ ਕਿ ਦੋ ਗਲਾਸ ਬਣ ਗਏ ਹੋਣੇ ਆ, ਦੋ ਔਰੰਜ ਸੀ ਅਤੇ ਇੱਕ ਅਮਰੂਦ ਅਤੇ ਇੱਕ ਖਜੂਰ, ਦੋ ਤਿੰਨ ਗਾਜਰਾਂ, ਅਤੇ ਇੰਨਾ ਜ਼ਿਆਦਾ ਕੋਈ ਹੈ ਨਾ ਇਹਦੇ ਵਿੱਚ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਅਤੇ ਹੁਣ ਵਿੱਚ ਇੱਥੇ ਮੈਂ ਪਾ ਲਿਆ ਸੀ ਜੀ ਜੀਰਾ ਰੋਸਟਡ ਕੀਤਾ ਪਾਊਡਰ ਅਤੇ ਕਾਲਾ ਨਮਕ।
ਅਤੇ ਫਿਰ ਅਸੀਂ ਇਸ ਵਿੱਚ ਜੂਸ ਮਿਕਸ ਕਰਾਂਗੇ। ਜੂਸ ਦੀ ਤੁਸੀਂ ਥਿਕਨੈਸ ਦੇਖੋਗੇ ਤਾਂ ਇੱਦਾਂ ਲੱਗੇਗਾ ਕਿ ਤੁਸੀਂ ਜੂਸ ਨਹੀਂ ਸ਼ੇਕ ਪੀ ਰਹੇ ਜੀ, ਇੰਨਾ ਜ਼ਿਆਦਾ ਥਿਕ ਸੀ ਜੂਸ ਬਣਿਆ ਅਤੇ ਬਹੁਤ ਹੀ ਟੇਸਟ ਬਹੁਤ ਕਮਾਲ ਸੀ। ਬਿਲਕੁਲ ਵੀ ਇੱਦਾਂ ਔਰੰਜ ਦਾ ਲੱਗ ਨਹੀਂ ਰਿਹਾ ਕਿ ਔਰੰਜ ਖੱਟਾ ਵਗੈਰਾ ਵੀ ਹੋਏ ਤੁਹਾਨੂੰ। ਅਤੇ ਤੁਸੀਂ ਇਹਦੇ ਵਿੱਚ ਸੇਬ ਜਾਂ ਅਮਰੂਦ ਪਾ ਕੇ ਉਹਦਾ ਟੇਸਟ ਜਿਹੜਾ ਜ਼ਿਆਦਾ ਖੱਟਾ ਜਿਹੜਾ ਉਹ ਤੁਹਾਨੂੰ ਨਹੀਂ ਲੱਗੇਗਾ। ਦੇਖੋ ਥਿਕਨੈਸ ਦੇਖੋ ਤੁਸੀਂ ਜੂਸ ਦੀ। ਅਤੇ ਤੁਸੀਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ।
ਜੂਸ ਬਣਾ ਕੇ ਪੀ ਲਿਆ ਤੇ ਬਹੁਤ ਹੀ ਟੇਸਟ ਬਣਿਆ ਸੀ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਜੀ, ਜੂਸ ਵਾਲੀ ਨੂੰ। ਤੇ ਨੈਕਸਟ ਸੀ ਕਿ ਜਿਹੜਾ ਡਰਾਈ ਫਰੂਟ ਦਾ ਪਾਊਡਰ ਜਿਹੜਾ ਦੁੱਧ 'ਚ ਪਾ ਕੇ ਪੀਣ ਵਾਲਾ ਬੱਚਿਆਂ ਦੇ, ਤੇ ਉਹ ਮੈਂ ਉਹਦੀ ਰੈਸਪੀ ਮੈਂ ਆਪਣੇ ਚੈਨਲ 'ਤੇ ਕੀਤੀ ਹੈ, ਦਿੱਤੀ ਹੈ ਅੱਗੇ ਵੀ, ਤੇ ਹੁਣ ਵੀ ਮੈਂ ਲਿੰਕ ਦੇ ਦੂੰਗੀ ਜਿਹਨੇ ਜਿਹਨੇ ਵੀ ਬਣਾਉਣਾ ਹੋਵੇ।
ਚਾਹ ਬਣਾਵਾਂ?
ਤੇ ਬਟ ਇੱਕ ਭੈਣ ਦੀ ਨਾ ਕਹਿ ਰਹੀ ਸੀ ਕਿ ਮੈਂ ਪਾਊਡਰ 'ਤੇ ਬਣਾਇਆ ਪਰ ਬੱਚੇ ਮੇਰਿਆਂ ਨੂੰ ਨਾ ਟੇਸਟ ਜਿਹੜਾ ਬੋਰਨਵੀਟਾ ਦਾ ਲੱਗਾ ਆ। ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਿਹੜਾ ਆ ਬੋਰਨਵੀਟਾ ਜਿਹੜਾ ਆ ਉਹ ਇਹਦੇ ਵਿੱਚ ਮਿਕਸ ਕਰ ਦਿਓ, ਕਿਉਂਕਿ ਇਹ ਉਹ ਹੈਲਦੀ ਤੇ ਬਣ ਜਾਏਗਾ ਤੇ ਟੇਸਟ ਪਰ ਬੋਰਨਵੀਟਾ ਵਾਲੇ ਦਾ ਆ ਜਾਏਗਾ, ਬਟ ਇਹਦਾ ਜ਼ਿਆਦਾ ਟੇਸਟ ਜਿਹੜਾ ਸਟਰੋਂਗ ਜ਼ਿਆਦਾ ਨਹੀਂ ਹੁੰਦਾ, ਹੁੰਦਾ ਤਾਂ ਹੈਗਾ ਬਟ ਬੱਚਿਆਂ ਨੂੰ ਫਿਰ ਵੀ ਫੀਲ ਜਿਹੜਾ ਉਹ ਘੱਟ ਹੁੰਦਾ ਆ। ਤੇ ਇਸ ਕਰਕੇ ਕਹਿੰਦੇ ਉਹ ਕਹਿ ਰਹੇ ਸੀ ਕਿ ਮੈਨੂੰ ਤੁਸੀਂ ਬਹੁਤ ਵਧੀਆ ਸਲਾਹ ਦਿੱਤੀ ਹੈ। ਹਾਂ, ਤੇ ਚਲੋ ਜੇ ਕੋਈ ਕਿਸੇ ਮਤਲਬ ਕਿ ਕਿਸੇ ਨੂੰ ਸਲਾਹ ਦੇ ਦਿਓ ਵਧੀਆ ਤੇ ਕੋਈ ਗੱਲ ਨਹੀਂ ਹੁੰਦੀ। ਹਾਂਜੀ, ਤੇ ਇੱਕ ਔਰਤ ਕਿਸੇ ਹੋਰ ਦੀ ਤਾਰੀਫ ਕਰੇ ਬਹੁਤ ਔਖਾ ਕੰਮ ਹੈ, ਕਿਉਂਕਿ ਇਹ ਹੋਰ ਕੋਈ ਤਾਰੀਫ ਬੜੇ ਕਰ ਲੈਂਦੇ ਨੇ, ਬਟ ਇੱਕ ਔਰਤ ਇੱਕ ਔਰਤ ਦੀ ਤਾਰੀਫ ਜਿਹੜੀ ਉਹ ਬਹੁਤ ਘੱਟ ਕਰਦੀ ਹੈ। ਬਟ ਜਿਹੜੀਆਂ ਕਰਦੀਆਂ ਨੇ ਉਹ ਖੁਦ ਹੀ ਬਹੁਤ ਜਿਹੜੀਆਂ ਮਤਲਬ ਕਿ ਉਹਨਾਂ ਦਾ ਦਿਲ ਬਹੁਤ ਵਧੀਆ ਹੁੰਦਾ ਆ, ਤੇ ਤਾਂ ਹੀ ਉਹ ਕਿਸੇ ਹੋਰ ਦੀ ਤਾਰੀਫ ਕਰ ਸਕਦੀਆਂ ਨੇ। ਅਦਰਵਾਈਜ਼ ਬਹੁਤ ਮੁਸ਼ਕਲ ਕੰਮ ਹੈ ਜੀ ਇਹ ਵਾਲਾ, ਸਾਰਿਆਂ ਤੋਂ ਮੁਸ਼ਕਲ ਕੰਮ ਹੈ ਕਿ ਇੱਕ ਔਰਤ ਕਿਸੇ ਔਰਤ ਦੀ ਤਾਰੀਫ ਕਰੇ। ਤੇ ਹਾਂਜੀ, ਜੇ ਤੁਹਾਡੇ ਘਰ ਵੀ ਇੱਦਾਂ ਦੇ ਬੱਚੇ ਹੈਗੇ ਆ ਤੇ ਹਾਂਜੀ ਉਹਨਾਂ ਨੂੰ ਉਹ ਟੇਸਟ ਜਿਹੜਾ ਜ਼ਿਆਦਾ ਲੱਗਦਾ ਆ ਤੇ ਇਹ ਟੇਸਟ ਜਿਹੜਾ ਪਾਊਡਰ ਵਾਲਾ ਦੁੱਧ 'ਚ ਪਾ ਕੇ ਵਾਲਾ ਉਹ ਨਹੀਂ ਪੀਂਦੇ, ਤੇ ਤੁਸੀਂ ਵੀ ਇਹ ਵਾਲਾ ਟੇਸਟ ਅਜਮਾਓ। ਜਾਂ ਤਾਂ ਤੁਸੀਂ ਚਾਕਲੇਟ ਪਾਊਡਰ ਇੱਕ ਚਮਚਾ ਵਿੱਚ ਇਹਦੇ ਮਿਕਸ ਕਰ ਲਓ, ਉਹਦੇ ਨਾਲ ਵੀ ਟੇਸਟ ਜਿਹੜਾ ਬਹੁਤ ਵਧੀਆ ਬਣ ਜਾਂਦਾ ਹੈ, ਫਲੇਵਰ ਬੱਚਿਆਂ ਨੂੰ ਵਧੀਆ ਲੱਗਣ ਲੱਗ ਪੈਂਦਾ, ਕਿਉਂਕਿ ਬੱਚੇ ਇੱਦਾਂ ਦੀਆਂ ਚੀਜ਼ਾਂ ਹੈਲਦੀ ਚੀਜ਼ਾਂ ਨੂੰ ਸਾਨੂੰ ਇਹ ਖਾਣੀਆਂ ਚਾਹੀਦੀਆਂ ਨੇ। ਇਹਦੇ ਵਿੱਚ ਮਿਕਸ ਕਰਕੇ ਤੇ ਬਹੁਤ ਮੈਂ ਤਾਂ ਥੋੜ੍ਹਾ ਬਣਾਇਆ, ਥੋੜ੍ਹੀ ਕੁਆਂਟਿਟੀ 'ਚ ਬਣਾਇਆ, ਬਟ ਇਹ ਮੇਰਾ 15-20 ਦਿਨ 'ਚ ਖਤਮ ਹੋ ਜਾਏਗਾ ਤੇ ਫਿਰ ਮੈਂ ਹੋਰ ਕਿਸੇ ਫਲੇਵਰ ਦਾ ਇਹ ਬਣਾਵਾਂਗੀ।
ਨਹੀਂ ਪੁੱਤ, ਰਜਾਈ 'ਚ ਬੈਠਾ ਨਾ ਤਾਂ ਲੱਗਣ ਥੋੜਾ ਗਰਮ, ਉੱਦਾਂ ਨਹੀਂ।
ਤੇ ਬਟ ਜਿਹੜੀਆਂ ਹੈਲਦੀ ਚੀਜ਼ਾਂ ਉਹ ਮੈਂ ਐਡ ਕਰਨੀਆਂ, ਬਟ ਥੋੜ੍ਹਾ ਜਿਹਾ ਚੇਂਜ ਕਰਕੇ ਤੇ ਇਹਨੂੰ ਬਣਾਵਾਂਗੀ।
ਅੱਛਾ, ਅਭੀ ਦੇਖੋ। ਅਰੇ ਮੇਰੇ ਮੱਥਾ ਹੋ ਲਿਆ।
ਤੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ।
ਮੱਥਾ ਹੀ ਕਹਿ।
ਮੱਥਾ।